ਸਤਿਕਾਰਯੋਗ ਸਾਥੀਓ, ਸਤਿ ਸ੍ਰੀ ਅਕਾਲ। ਆਪਾਂ ਤੁਹਾਡੇ ਨਾਲ ਰੂਬਰੂ ਹੋ ਰਹੇ ਸੀ ਪੁਸਤਕ ਸੱਦਾਮ ਹੁਸੈਨ ਦੇ ਕਤਲ ਦੀ ਅਮਰੀਕਨ ਸਾਜ਼ਿਸ਼ ਨੂੰ ਲੈ ਕੇ। ਇਸ ਦੇ ਦੋ ਅਧਿਆਏ ਕੀਤੇ ਨੇ ਆਪਾਂ ਤੇ ਤੀਜਾ ਅਧਿਆਇ ਅੱਜ ਸ਼ੁਰੂ ਕਰਨ ਲੱਗੇ ਹਾਂ, ਵਿਨਾਸ਼ ਕਿਉਂ? ਭਾਵ ਇਰਾਕ ਦੀ ਧਰਤੀ ਦੇ ਉੱਤੇ ਇੰਨਾ ਬਾਰੂਦ ਸੁੱਟਿਆ ਗਿਆ, ਜਾਨੀ ਮਾਲੀ ਨੁਕਸਾਨ ਹੋਇਆ, ਇਸ ਦੇ ਪਿੱਛੇ ਕੀ ਕਾਰਨ ਸੀ ਕਿ ਅਮਰੀਕਾ ਅਤੇ ਉਸ ਦੇ ਜੋਟੀਦਾਰਾਂ ਨੂੰ ਇੰਨੀ ਤਾਕਤ ਅਤੇ ਸ਼ਕਤੀ ਦੀ ਵਰਤੋਂ ਕਰਨੀ ਪਈ? ਸੋਚਣ ਵਾਲੀ ਗੱਲ ਹੈ ਕਿ ਅਮਰੀਕਾ ਵਰਗੀ ਮਹਾਸ਼ਕਤੀ ਤੇ ਉਸ ਦੇ ਹੋਰ 28 ਜੋਟੀਦਾਰ ਦੇਸ਼, ਉਹਨਾਂ ਨੇ ਇਕੱਠੇ ਹੋ ਕੇ ਇਰਾਕ ਤੇ ਹਮਲਾ ਕਿਉਂ ਕੀਤਾ? ਦੂਜੇ ਦੇਸ਼ਾਂ ਦੀ ਸਹਾਇਤਾ ਅਮਰੀਕਾ ਨੂੰ ਕਿਉਂ ਲੈਣੀ ਪਈ? ਇਰਾਕ ਨੇ ਇਕੱਲਿਆਂ ਇਹਨਾਂ ਮਹਾਸ਼ਕਤੀਆਂ ਦਾ ਮੁਕਾਬਲਾ ਕਿਉਂ ਕੀਤਾ? ਮੈਂ ਇੱਥੇ ਇਹ ਵੀ ਦੱਸਣਾ ਜ਼ਰੂਰੀ ਸਮਝਦਾ ਕਿ ਇਰਾਕ ਦੀ ਹਾਰ ਵੀ ਕਿਉਂ ਹੋਈ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਅਮਰੀਕਾ ਨੇ ਇਰਾਕ ਦੇ ਉੱਤੇ ਹਮਲਾ ਕਿਉਂ ਕੀਤਾ, ਇਸ ਦੀ ਮੁੱਖ ਵਜ੍ਹਾ ਕੀ ਸੀ। ਉਸ ਸਮੇਂ ਸੰਸਾਰ ਦੋ ਧੜਿਆਂ ਵਿੱਚ ਵੰਡਿਆ ਹੋਇਆ ਸੀ। ਇਹ ਦੋ ਤਾਕਤਾਂ ਅਮਰੀਕਾ ਅਤੇ ਰੂਸ, ਭਾਵ USSR ਸਨ। ਇਹਨਾਂ ਦੋਹਾਂ ਦੇਸ਼ਾਂ ਦੇ ਸੰਤੁਲਨ ਦੇ ਉੱਤੇ ਸੁਪਰ ਸ਼ਕਤੀਆਂ ਦਾ ਸੰਤੁਲਨ ਖੜ੍ਹਾ ਸੀ, ਪਰ ਬਾਲਟਿਕ ਗਣਰਾਜਾਂ ਨੂੰ ਸੁਤੰਤਰਤਾ ਦੇਣ ਨਾਲ ਰੂਸ ਦਾ ਖੋਖਲਾਪਣ ਦੁਨੀਆ ਸਾਹਮਣੇ ਜ਼ਾਹਰ ਹੋ ਗਿਆ ਤੇ ਦੁਨੀਆ ਦੀ ਇੱਕ ਵੱਡੀ ਸ਼ਕਤੀ ਜਿਸ ਦੇ ਕੋਲ ਵੀਟੋ ਪਾਵਰ ਸੀ, ਉਹ ਢਹਿ ਢੇਰੀ ਹੋ ਗਈ। ਅਮਰੀਕਨ ਧੜੇ ਨੂੰ ਹੁਣ ਹੋਰ ਕਿਸੇ ਦਾ ਡਰ ਨਹੀਂ ਰਿਹਾ। ਉਹ ਆਪਣੇ ਆਪ ਨੂੰ ਦੁਨੀਆ ਦੀ ਇੱਕ ਨੰਬਰ ਤਾਕਤ ਸਮਝਣ ਲੱਗ ਪਿਆ ਸੀ। ਇਸ ਲਈ ਉਸ ਦੇ ਅੰਦਰ ਜਿਹੜੀ ਸਾਮਰਾਜਵਾਦ ਦੀ ਭਾਵਨਾ ਬਣੀ ਹੋਈ ਸੀ, ਉਸ ਨੇ ਜੰਗ ਨੂੰ ਹੱਲਾਸ਼ੇਰੀ ਦਿੱਤੀ। ਅਮਰੀਕਾ ਤੇ ਇੰਗਲੈਂਡ ਦੋਵੇਂ ਸਾਮਰਾਜਵਾਦ ਦੀ ਭਾਵਨਾ ਨਾਲ ਭਰੇ ਹੋਏ ਸੀ। ਸੰਸਾਰ ਦੇ ਕਮਜ਼ੋਰ ਦੇਸ਼ਾਂ ਨੂੰ ਤੇ ਆਪਣੇ ਵਿਚਾਰਾਂ ਪੱਖੀ ਸਰਕਾਰਾਂ ਨੂੰ ਆਪਣੇ ਵੱਲ ਖਿੱਚਣ ਲਈ ਉਹਨਾਂ ਦਾ ਆਰਥਿਕ ਸ਼ੋਸ਼ਣ ਕਰ ਰਹੇ ਸੀ।
ਇਹ ਵੀ ਸੀ ਕਿ ਬਾਲਟਿਕ ਗਣਰਾਜਾਂ ਦੀ ਆਜ਼ਾਦੀ ਤੋਂ ਮਗਰੋਂ USSR ਇੱਕ ਗੰਭੀਰ ਆਰਥਿਕ ਸੰਕਟ ਵਿੱਚ ਫਸਿਆ ਹੋਇਆ ਸੀ। ਅਮਰੀਕਾ ਦੇ ਬਰਾਬਰ ਨੰਬਰ 1 ਤਾਕਤ ਹੁਣ ਪਹਿਲਾਂ ਵਾਂਗ ਨਹੀਂ ਸੀ, ਅਮਰੀਕਾ ਅੱਗੇ ਗੋਡੇ ਟੇਕਣੇ ਪੈ ਗਏ। ਸੋ ਇਸ ਕਰਕੇ ਬਾਲਟਿਕ ਗਣਰਾਜ ਜਦੋਂ ਆਜ਼ਾਦ ਹੋ ਗਏ ਤਾਂ USSR ਆਰਥਿਕ ਤੌਰ 'ਤੇ ਆਤਮ ਨਿਰਭਰ ਨਾ ਰਿਹਾ ਅਤੇ ਉਸ ਨੂੰ ਵਿਦੇਸ਼ੀ ਸਹਾਇਤਾ ਦੇ ਲਈ ਇਹਨਾਂ ਰਾਜਾਂ ਦੇ ਅੱਗੇ ਝੁਕਣਾ ਪਿਆ। ਗੱਲ ਕੀ, USSR ਦੇ ਟੁੱਟਣ ਨਾਲ ਅਮਰੀਕਾ ਇੱਕ ਕਿਸਮ ਦਾ ਸੰਸਾਰ ਦਾ ਚੌਧਰੀ ਬਣ ਗਿਆ ਅਤੇ ਜਿੱਥੇ ਕਿਤੇ ਵੀ ਛੋਟੇ ਦੇਸ਼ ਉਸ ਦੇ ਅੱਗੇ ਬੋਲਦੇ ਤਾਂ ਉਹਨਾਂ ਨੂੰ ਦਬਾਉਣ ਦੇ ਲਈ ਅਮਰੀਕਾ ਝੱਟ ਉਹਨਾਂ ਨੂੰ ਲੜਾਈ ਜਾਂ ਜੰਗ ਦਾ ਦਬਕਾ ਦਿੰਦਾ। ਦੂਜੇ ਪਾਸੇ ਤੁਰਕੀ ਸੀ ਜਿਹੜਾ, ਉਸ ਦਾ ਪਹਿਲਾਂ ਹੀ ਇਰਾਕ ਦੇ ਨਾਲ ਤੇਲ ਦੇ ਇਲਾਕਿਆਂ ਬਾਰੇ ਕਿਰਕੁਕ ਅਤੇ ਮੌਸੂਲ ਸੰਬੰਧੀ ਝਗੜਾ ਚੱਲ ਰਿਹਾ ਸੀ। ਉਹ ਆਪਣਾ ਸਵਾਰਥ ਪੂਰਾ ਕਰਨਾ ਚਾਹੁੰਦਾ ਸੀ। ਫਿਰ ਕੁਵੈਤ ਤਾਂ ਨਾਲ ਲੱਗਦਾ ਹੀ ਸੀ ਇਸ ਦੇ, ਨਿੱਕਾ ਜਿਹਾ ਮੁਲਕ ਸੀ ਅਤੇ ਇਸ ਦੇਸ਼ ਦੇ ਵਿੱਚ ਅਮਰੀਕਾ ਦਾ ਵਿਸ਼ੇਸ਼ ਤੌਰ 'ਤੇ ਸਵਾਰਥ ਜੁੜਿਆ ਹੋਇਆ ਸੀ। ਇਰਾਕ ਨੇ ਜਿਉਂ ਹੀ ਕੁਵੈਤ 'ਤੇ ਕਬਜ਼ਾ ਕੀਤਾ, ਅਮਰੀਕਾ ਸਮੇਤ ਕਈ ਯੂਰਪ ਦੇ ਦੇਸ਼ ਪੀਲੇ ਹੋਣ ਲੱਗ ਪਏ। ਉਹਨਾਂ ਨੂੰ ਭਾਵੇਂ ਕੁਵੈਤ ਦੀ ਆਜ਼ਾਦੀ ਜਾਂ ਗੁਲਾਮੀ ਨਾਲ ਕੋਈ ਸਰੋਕਾਰ ਨਹੀਂ ਸੀ, ਉਹਨਾਂ ਨੂੰ ਤਾਂ ਕੁਵੈਤ ਨਾਲ ਆਪਣੇ ਜੁੜੇ ਹੋਏ ਆਰਥਿਕ ਸਵਾਰਥਾਂ ਜਾਂ ਹਿੱਤਾਂ ਤੱਕ ਮਤਲਬ ਸੀ। ਇਸ ਲਈ ਉਹਨਾਂ ਦੀ ਕੁਰਲਾਹਟ ਹੋਣੀ ਅਤੇ ਬੁਖਲਾਹਟ ਹੋਣੀ ਇਹ ਲਾਜ਼ਮੀ ਹੀ ਸੀ। ਸੋ ਅਮਰੀਕਾ, ਇੰਗਲੈਂਡ ਅਤੇ ਫਰਾਂਸ ਵਰਗੇ ਅਮੀਰ ਦੇਸ਼ਾਂ ਨੇ ਕੁਵੈਤ ਵਿੱਚ ਆਪਣੇ ਪਸੰਦ ਦੀ ਸਰਕਾਰ ਬਣਾਉਣ ਵਾਸਤੇ ਖਾੜੀ ਸੰਕਟ ਨੂੰ ਭਾਂਬੜ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕੀਤਾ। ਬਰਤਾਨੀਆ ਦੀ ਪ੍ਰਧਾਨ ਮੰਤਰੀ ਮਾਰਗਰੇਟ ਥੈਚਰ ਇਰਾਕ ਉੱਤੇ ਹਮਲਾ ਕਰਨ ਲਈ ਲੰਮੇ ਸਮੇਂ ਤੋਂ ਤਤਪਰ ਸੀ। ਉਹਨਾਂ ਦੇ ਜਾਨਸ਼ੀਨ ਪ੍ਰਧਾਨ ਮੰਤਰੀ ਜੌਹਨ ਮੇਜਰ ਵੀ ਉਹਨਾਂ ਦੇ ਪੂਰਨਿਆਂ 'ਤੇ ਚੱਲੇ। ਮਤਲਬ ਕਿ ਇਹ ਜਿਹੜੇ ਅਮੀਰ ਦੇਸ਼ ਸੀ, ਇਹਨਾਂ ਨੇ ਹੀ ਜੰਗ ਨੂੰ ਬੜ੍ਹਾਵਾ ਦਿੱਤਾ, ਸ਼ਾਂਤੀ ਨਹੀਂ ਸੀ ਚਾਹੁੰਦੇ। ਸੋ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅਮਰੀਕਾ ਦੀ ਥਲ ਸੈਨਾ ਕਦਾਚਿਤ ਵੀ ਇਰਾਕ ਦੀ ਥਲ ਸੈਨਾ ਦਾ ਮੁਕਾਬਲਾ ਨਹੀਂ ਸੀ ਕਰ ਸਕਦੀ। ਇਰਾਕ ਦੀ ਰਿਪਬਲਿਕਨ ਗਾਰਡਜ਼ ਦੁਨੀਆ ਦੀ ਭਾਵੇਂ ਖੂੰਖਾਰ ਮੰਨੀ ਜਾਣ ਵਾਲੀ ਫੌਜ ਸੀ, ਪਰ ਅਮਰੀਕਾ ਨੇ ਆਪਣੀ ਹਵਾਈ ਸ਼ਕਤੀ ਦੇ ਨਾਲ ਉਸ ਦਾ ਲੱਕ ਤੋੜ ਦਿੱਤਾ। ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਮਰਨ ਵਾਲੇ ਫੌਜੀਆਂ ਦੀ ਅਮਰੀਕਾ ਨੇ ਗਿਣਤੀ ਕਰਨੀ ਸ਼ੁਰੂ ਕਰ ਦਿੱਤੀ। ਇਹ ਜੰਗ ਵਿੱਚ ਇੱਕ ਅਮਰੀਕੀ ਵਿਸ਼ਲੇਸ਼ਕ ਐਡਵਰਡ ਲੁੱਟਵਾਕ ਨੇ ਅਮਰੀਕੀ ਰਾਸ਼ਟਰਪਤੀ ਨੂੰ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਸੀ ਕਿ ਜੇਕਰ ਹਾਲਾਤ ਇਤਿਹਾਦੀ ਫੌਜਾਂ ਦੇ ਹੱਕ ਵਿੱਚ ਜ਼ਿਆਦਾ ਰਹਿਣ ਤਾਂ ਵੀ ਇਰਾਕ ਦਾ 95% ਤੋਪਖਾਨਾ ਭਾਵੇਂ ਤਬਾਹ ਵੀ ਹੋ ਜਾਵੇ ਤਾਂ ਵੀ ਅਮਰੀਕਾ ਦੇ ਕਈ ਹਜ਼ਾਰ ਸੈਨਿਕ ਮਾਰੇ ਜਾਣਗੇ। ਸੋ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਅਮਰੀਕਾ ਨੇ ਇੰਨੀ ਤਿਆਰੀ ਕੀਤੀ ਜੰਗ ਦੀ ਕਿ ਇਰਾਕ ਦੀ ਜਿਹੜੀ ਥਲ ਸੈਨਾ ਉਹ ਤਬਾਹ ਹੋ ਜਾਵੇ। ਉਹ ਖਾੜੀ ਜੰਗ ਦੇ ਜੇਤੂ ਹੋਣ ਦਾ ਖਿਤਾਬ ਹਾਸਲ ਕਰਨਾ ਚਾਹੁੰਦਾ ਸੀ। ਉਹ ਨਹੀਂ ਸੀ ਚਾਹੁੰਦਾ ਕਿ ਜਿਵੇਂ ਵੀਅਤਨਾਮ ਦੇ ਵਿੱਚ ਉਸ ਨੂੰ ਬੇਇੱਜ਼ਤੀ ਝੱਲਣੀ ਪਈ ਤੇ ਇੱਥੇ ਵੀ ਉਸ ਦਾ ਉਹੀ ਹਾਲ ਹੋਵੇ। ਸੋ ਇਸੇ ਕਰਕੇ ਉਸ ਨੇ ਖੂਨ ਖਰਾਬੇ ਨੂੰ ਮੁੱਖ ਰੱਖਦੇ ਹੋਏ ਆਪਣੀ ਇੰਨੀ ਤਿਆਰੀ ਕੀਤੀ। ਤੇ ਦੂਜੇ ਪਾਸੇ ਸਾਊਦੀ ਅਰਬ ਸੀ ਜਿਹੜਾ ਉਸ ਦਾ ਜੋਟੀਦਾਰ ਸੀ, ਉਸ ਨੇ ਵੀ ਇੰਨੀ ਜ਼ਿਆਦਾ ਤਿਆਰੀ ਕੀਤੀ ਕਿ ਉਹਨੂੰ ਪਹਿਲਾਂ ਹੀ ਪਤਾ ਸੀ ਕਿ ਜਿਹੜਾ ਇਰਾਕ ਹੈ ਜਾਂ ਉਸ ਦੀ ਜਿਹੜੀ ਥਲ ਸੈਨਾ ਹੈ, ਜਦੋਂ ਜ਼ਮੀਨੀ ਲੜਾਈ ਹੋਵੇਗੀ ਤਾਂ ਘੱਟੋ ਘੱਟ 50,000 ਫੌਜਾਂ ਮਿੱਤਰ ਦੇਸ਼ਾਂ ਦੀਆਂ ਮਾਰੀਆਂ ਜਾਣਗੀਆਂ। ਇਸ ਕਰਕੇ ਪਹਿਲਾਂ ਹੀ 50,000 ਕਬਰਾਂ ਉਸਨੇ ਪੁੱਟ ਕੇ ਰੱਖੀਆਂ ਹੋਈਆਂ ਸੀ। ਇੰਗਲੈਂਡ ਅਤੇ ਫਰਾਂਸ ਨੇ ਜਦੋਂ ਇਹ ਦੇਖਿਆ ਕਿ ਇਰਾਕੀ ਧੜਾ ਧੜ ਉਹਨਾਂ ਦੇ ਹਵਾਈ ਜਹਾਜ਼ਾਂ ਨੂੰ ਥੱਲੇ ਸੁੱਟੀ ਜਾ ਰਹੇ ਨੇ, ਤਾਂ ਉਹਨਾਂ ਨੇ ਉਚੇਰੀ ਉਡਾਣ ਤੋਂ ਬੰਬਾਰੀ ਕਰਨ ਵਾਲੇ ਹਵਾਈ ਜਹਾਜ਼ ਉਹ ਜੰਗ ਵਿੱਚ ਭੇਜ ਦਿੱਤੇ। ਤੇ ਇਸ ਤਰ੍ਹਾਂ ਅਮਰੀਕਾ ਨੇ ਇਰਾਕੀ ਤਾਕਤ ਨੂੰ ਪਹਿਲਾਂ ਹੀ ਚੰਗੀ ਤਰ੍ਹਾਂ ਸਮਝ ਕੇ ਪੂਰੀ ਤਰ੍ਹਾਂ ਨਾਲ ਤਿਆਰੀ ਕੀਤੀ ਹੋਈ ਸੀ। ਤੇ ਦੂਜੇ ਪਾਸੇ ਇਹ ਵੀ ਸੀ ਕਿ ਇਰਾਕ ਸੀ ਜਿਹੜਾ ਉਹ ਆਰਥਿਕ ਪੱਖੋਂ ਇਹਨਾਂ ਦੇਸ਼ਾਂ ਦਾ ਮੁਕਾਬਲਾ ਨਹੀਂ ਸੀ ਕਰ ਸਕਦਾ। ਇਸ ਲਈ ਰੇਗਿਸਤਾਨ ਵਿੱਚ ਇਹ ਜਿਹੜਾ ਕਤਲੇਆਮ ਹੋਇਆ, ਜਾਂ ਇਹ ਕਹਿ ਸਕਦੇ ਹਾਂ ਆਪਾਂ ਕਤਲੇਆਮ ਦਾ ਤੂਫਾਨ ਸੀ ਜਿਹੜਾ, ਇਸ ਨੂੰ ਇਰਾਕ ਰੋਕ ਨਹੀਂ ਸਕਿਆ। ਫਿਰ ਇਹ ਸੀ ਕਿ ਉਹ ਇਕੱਲਾ ਸੀ। ਦੂਜੇ ਪਾਸੇ ਅਮਰੀਕਾ ਸਮੇਤ ਉਸ ਦੇ 28 ਹੋਰ ਦੇਸ਼ ਸੀ ਜਿਹੜੇ ਉਹਦੇ ਜੋਟੀਦਾਰ ਸੀ, ਜਿਨ੍ਹਾਂ ਨੇ ਇਕੱਠੇ ਮਿਲ ਕੇ ਇਰਾਕ ਦਾ ਘੋਗਾ ਚਿੱਤ ਕਰ ਦਿੱਤਾ। ਸੰਸਾਰ ਦੇ ਬਹੁਤ ਸਾਰੇ ਦੇਸ਼ਾਂ ਦੀ ਅੰਦਰੂਨੀ ਹਮਦਰਦੀ ਭਾਵੇਂ ਇਰਾਕ ਨਾਲ ਸੀ, ਪਰ ਬਾਹਰੀ ਤੌਰ 'ਤੇ ਉਹ ਇਹਨਾਂ ਨੂੰ ਕੋਈ ਸਹਾਇਤਾ ਨਹੀਂ ਦੇ ਸਕੇ। ਸੋ ਜੰਗ ਦੇ ਸਮੇਂ ਵਿੱਚ ਅਖੀਰ ਤੱਕ ਉਹ ਇਕੱਲਾ ਹੀ ਅਮਰੀਕਾ ਸਮੇਤ 29 ਦੇਸ਼ਾਂ ਦਾ ਮੁਕਾਬਲਾ ਕਰਦਾ ਰਿਹਾ, ਜਿਹੜਾ ਕਿ ਵੱਡਾ ਮੁਸ਼ਕਲ ਸੀ। ਸੋ ਅਮਰੀਕੀ ਫੌਜਾਂ ਸੀ ਜਿਹੜੀਆਂ, ਉਹਨਾਂ ਨੇ ਤਾਂ ਪਹਿਲਾਂ ਹੀ ਵੀਅਤਨਾਮ ਦੀ ਜੰਗ ਵਿੱਚ ਇਹ ਸਬਕ ਸਿੱਖਿਆ ਸੀ। ਉਹ ਪੂਰੇ ਦ੍ਰਿੜ ਇਰਾਦੇ ਦੇ ਨਾਲ ਜੰਗ ਵਿੱਚ ਉਤਰੀਆਂ ਹੋਈਆਂ ਸੀ। ਸੋ ਇਸ ਕਰਕੇ ਇਰਾਕ ਦੇ ਕੁਵੈਤ 'ਤੇ ਕਬਜ਼ਾ ਕਰਨ ਤੋਂ ਮਗਰੋਂ ਅਮਰੀਕਾ ਨੇ ਆਪਣੇ ਸਾਥੀ ਦੇਸ਼ਾਂ ਨਾਲ ਫਾਰਸ ਦੀ ਖਾੜੀ ਵਿੱਚ ਜੰਗੀ ਸਾਜ਼ੋ ਸਮਾਨ ਇੰਨਾ ਝੋਕ ਦਿੱਤਾ ਕਿ ਇਰਾਕ ਨੂੰ ਚਾਰੇ ਪਾਸੇ ਤੋਂ ਇੱਕ ਕਿਸਮ ਦਾ ਚੱਕਰਵਿਊਹ ਬਣਾ ਦਿੱਤਾ, ਇੰਨਾ ਘੇਰ ਲਿਆ। ਉਹ ਹਰ ਪੱਖ ਤੋਂ ਇਰਾਕ ਨੂੰ ਬੇਇੱਜ਼ਤ ਅਤੇ ਨੀਵਾਂ ਦੇਖਣਾ ਚਾਹੁੰਦਾ ਸੀ। ਇੱਕ ਅਮਰੀਕੀ ਮਾਹਿਰ ਜਿਸ ਨੇ ਖਾੜੀ ਵਿੱਚ ਉਤਾਰੇ ਗਏ ਅਮਰੀਕੀ ਸੈਨਿਕਾਂ ਦੀ ਜੰਗ ਲਈ ਕਾਹਲ ਨੂੰ ਬਿਆਨ ਕੀਤਾ, ਮਤਲਬ ਇੰਨੇ ਕਾਹਲੇ ਸੀ ਉਹ ਇਰਾਕ ਦੇ ਉੱਤੇ ਹਮਲਾ ਕਰਨ ਵੇਲੇ, ਉਹ ਕਹਿਣ ਲੱਗਿਆ, ਅਮਰੀਕੀ ਸੈਨਿਕ ਵਿਹਲੇ ਬੈਠੇ ਤੰਗ ਆ ਰਹੇ ਨੇ, ਉਹਨਾਂ ਦੇ ਜੁੱਸੇ ਜੰਗ ਲਈ ਭਖ ਰਹੇ ਨੇ, ਉਹਨਾਂ ਦੀਆਂ ਉਂਗਲਾਂ ਰਫਲਾਂ ਦੇ ਗੋਲੇ ਦੱਬਣ ਲਈ ਵਿਆਕੁਲ ਹਨ। ਉਹ ਹਮਲਾਵਰ ਸੱਦਾਮ ਹੁਸੈਨ ਨੂੰ ਕੁਚਲ ਦੇਣ ਦੀ ਤਿਆਰੀ ਵਿੱਚ ਹਨ। ਉਹਨਾਂ ਨੂੰ ਪਤਾ ਕਿ ਜੰਗ ਵਿੱਚ ਮੌਤ ਜਾਂ ਲੂਲੇ ਲੰਗੜੇ ਹੋਣ ਦੀ ਸਥਿਤੀ ਸਭ ਤੋਂ ਵੱਧ ਪੈਦਾ ਹੁੰਦੀ ਆ, ਪਰ ਅਸੀਂ ਉਡੀਕ ਨਹੀਂ ਸਕਦੇ, ਕਿਉਂਕਿ ਅਮਰੀਕੀ ਸੁਭਾਅ ਉਡੀਕਦੇ ਰਹਿਣ ਦਾ ਨਹੀਂ। 4.25 ਲੱਖ ਫੌਜਾਂ ਵਿੱਚੋਂ ਇੱਕ ਹਫ਼ਤੇ ਦੀ ਲੜਾਈ ਵਿੱਚ 200-250 ਮਾਰੇ ਜਾਣ ਦਾ ਖਦਸ਼ਾ, ਪਰ ਇੰਨੀ ਕੁ ਕੁਰਬਾਨੀ ਦੇਣੀ ਤਾਂ ਬਣਦੀ ਆ। ਸੋ ਗੱਲ ਕੀ, ਅਮਰੀਕਾ ਬਹੁਤ ਦ੍ਰਿੜ ਇਰਾਦੇ ਨਾਲ ਜੰਗ ਵਿੱਚ ਉਤਰਿਆ ਸੀ ਤੇ ਉਸਦੇ ਜਿਹੜੇ ਜੋਟੀਦਾਰ ਸੀ ਉਹਨਾਂ ਦਾ ਆਪਣਾ ਸਵਾਰਥ ਸੀ। ਸੋ ਅਮਰੀਕਾ ਨੇ ਇਸ ਕਤਲੇਆਮ ਦੀ ਅਗਵਾਈ ਕੀਤੀ ਤੇ ਉਸੇ ਦੀ ਸਭ ਤੋਂ ਵੱਧ ਸੈਨਾ 4,50,000 ਖਾੜੀ ਵਿੱਚ ਤਾਇਨਾਤ ਕੀਤੀ ਹੋਈ ਸੀ। ਮਤਲਬ ਇੰਨੇ ਖਤਰਨਾਕ ਨਾਪਾਮ ਬੰਬ ਸੁੱਟੇ ਗਏ ਜਿਨ੍ਹਾਂ ਨਾਲ ਸੁੱਟੇ ਜਾਣ ਵਾਲੀ ਥਾਂ ਤੇ ਅੱਗ ਦਾ ਭਾਂਬੜ ਬਲ ਉੱਠਦਾ ਸੀ। ਫਿਊਲ ਏਅਰ ਬੰਬ ਜਿਹੜੇ ਕੋਲੀਸ਼ਨ ਫੌਜਾਂ ਨੂੰ ਦਿੱਤੇ ਹੋਏ ਸਨ, ਬਹੁਤ ਖਤਰਨਾਕ ਗੈਰ ਪਰਮਾਣੂ ਹਥਿਆਰ ਸੀ। ਇਹਨਾਂ ਬੰਬਾਂ ਨਾਲ ਪ੍ਰਭਾਵਿਤ ਫੌਜੀਆਂ ਦੇ ਫੇਫੜੇ ਅਤੇ ਉਹਨਾਂ ਦੇ ਅੰਦਰਲੇ ਅੰਗ ਅੱਧ ਪਚੱਧ ਬਾਹਰ ਖਿੱਚੇ ਜਾਂਦੇ ਸੀ। ਮੰਨ ਲੈ ਕਿ ਇਹ ਸਾਰੇ ਜਿਹੜੇ ਜੋਟੀਦਾਰ ਸੀ, ਜੇ ਆਪਾਂ ਇਕੱਲੇ ਇਕੱਲੇ ਦੇਸ਼ ਦੀ ਸੈਨਾ ਦੇਖੀਏ, ਜਿਵੇਂ ਮੋਰਾਕੋ ਹੈ, ਉਹਦੇ 1700 ਸੈਨਿਕ ਸੀ, ਬੰਗਲਾਦੇਸ਼ ਦੇ 2000, ਪਾਕਿਸਤਾਨ ਦੇ 7000, ਮਿਸਰ ਦੇ 35,000 ਅਤੇ ਸੀਰੀਆ ਦੇ 19,000 ਅਤੇ ਨਾਲ 270 ਟੈਂਕ ਵੀ ਲਗਾਏ ਹੋਏ ਸੀ। ਚੈਕੋਸਲੋਵਾਕੀਆ ਜਿਹੜਾ ਸਾਂਝਾ ਦੇਸ਼ ਸੀ, ਚੈੱਕ ਅਤੇ ਸਲੋਵਾਕੀਆ, 200 ਸੈਨਿਕ ਇਹਨਾਂ ਦੇ ਸੀ ਜੰਗ ਵਿੱਚ। ਅਰਜਨਟਾਈਨਾ ਦੇ ਸਭ ਤੋਂ ਘੱਟ 100 ਸੈਨਿਕ, 2 ਸਮੁੰਦਰੀ ਜਹਾਜ਼ ਇਹ ਖਾੜੀ ਜੰਗ ਵਿੱਚ ਭੇਜੇ ਹੋਏ ਸੀ। ਇਹਨਾਂ ਤੋਂ ਇਲਾਵਾ ਹਾਂਡੂਰਾਸ, ਨਾਈਜੀਰੀਆ, ਸੈਨੀਗਾਲ, ਇਹਨਾਂ ਦੇ ਕਰਮਵਾਰ 150, 480 ਅਤੇ 500 ਸੈਨਿਕ ਸੀ। ਇਟਲੀ ਦੇ 8 ਲੜਾਕੂ ਹਵਾਈ ਜਹਾਜ਼, ਕੈਨੇਡਾ ਦੇ 2000 ਸੈਨਿਕ, ਇਹਨਾਂ ਤੋਂ ਇਲਾਵਾ 18 ਲੜਾਕੂ ਹਵਾਈ ਜਹਾਜ਼ ਵੀ ਸੀ। ਮਤਲਬ ਕਿ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਅਮਰੀਕਾ ਅਤੇ ਇਸ ਦੇ ਜੋਟੀਦਾਰਾਂ ਦੀ 8 ਲੱਖ ਸੈਨਾ ਸੀ। ਇਰਾਕ, ਜਿਸ ਨੂੰ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਫੌਜੀ ਸ਼ਕਤੀ ਹੋਣ ਦਾ ਮਾਣ ਹਾਸਲ ਸੀ, ਉਸਨੇ ਆਪਣੀ ਖੂੰਖਾਰ ਫੋਰਸ ਰਿਪਬਲਿਕਨ ਗਾਰਡਜ਼ ਉਹਨੂੰ ਵਿਸ਼ੇਸ਼ ਤੌਰ 'ਤੇ ਜੰਗ ਵਿੱਚ ਤਾਇਨਾਤ ਕੀਤਾ ਹੋਇਆ ਸੀ। ਸੋ ਇਰਾਕੀ ਜੰਗੀ ਸਾਜ਼ੋ ਸਮਾਨ ਇਹਨਾਂ ਦੇਸ਼ਾਂ ਲਈ ਭਾਵੇਂ ਕਾਫੀ ਨਹੀਂ ਸੀ, ਪਰ ਤਾਂ ਵੀ ਅਮਰੀਕਾ ਅਤੇ ਉਸ ਦੇ ਜੋਟੀਦਾਰ ਇਰਾਕ ਦੀ ਜ਼ਮੀਨੀ ਫੌਜ ਤੋਂ ਡਰ ਰਹੇ ਸਨ। ਉਹਨਾਂ ਦੇ ਡਰ ਕਰਕੇ ਹੀ ਉਹਨਾਂ ਨੇ ਲਗਾਤਾਰ ਇੰਨੇ ਹਵਾਈ ਹਮਲੇ ਕੀਤੇ ਕਿ ਇਰਾਕ ਨੂੰ ਤਬਾਹ ਕਰ ਦਿੱਤਾ। ਇੱਕ ਇੱਕ ਦਿਨ ਵਿੱਚ 3-3 ਹਜ਼ਾਰ ਦੇ ਕਰੀਬ ਹਵਾਈ ਹਮਲੇ ਕੀਤੇ ਗਏ। ਇਸ ਦੇ ਰਾਡਾਰ ਦੁਸ਼ਮਣ ਦੀਆਂ ਮਿਜ਼ਾਈਲਾਂ ਨੂੰ ਅੱਧ ਸਮਾਨੇ ਲੱਭ ਕੇ ਆਪਣੇ ਆਪ ਉਹਨਾਂ ਦਾ ਪਿੱਛਾ ਕਰਕੇ ਖਤਮ ਕਰਦੇ। ਸੋ ਇਸ ਤਰ੍ਹਾਂ ਅਮਰੀਕਾ ਨੇ ਮਿੱਤਰ ਦੇਸ਼ਾਂ ਨਾਲ ਮਿਲ ਕੇ ਲਗਾਤਾਰ 7 ਮਹੀਨੇ ਤੱਕ ਇਰਾਕ ਦੀ ਘੇਰਾਬੰਦੀ ਜਾਰੀ ਰੱਖੀ। ਸੋ ਇਸ ਸਮੇਂ ਤੱਕ ਨਾ ਕੋਈ ਚੀਜ਼ ਇਰਾਕ ਵਿੱਚ ਆਉਣ ਦਿੱਤੀ ਗਈ ਅਤੇ ਨਾ ਇਰਾਕ ਤੋਂ ਬਾਹਰ ਜਾਣ ਦਿੱਤੀ ਗਈ। ਗੱਲ ਕੀ, ਇਰਾਕ ਨੂੰ ਗੋਡੇ ਟੇਕਣ 'ਤੇ ਮਜਬੂਰ ਕਰ ਦਿੱਤਾ ਗਿਆ। ਅਤੇ ਇਰਾਕੀ ਹਾਰ ਦਾ ਮੈਂ ਕਹਿੰਦਾ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਇਸਲਾਮੀ ਜਗਤ ਸੀ ਜਿਹੜਾ, ਉਸ ਦੀ ਆਪਸੀ ਈਰਖਾ ਸੀ, ਜਾਂ ਇਹ ਕਹਿ ਲਓ ਇਜ਼ਰਾਈਲ ਦਾ ਜੰਗ ਤੋਂ ਨਿਰਪੱਖ ਰਹਿਣਾ ਸੀ। ਜੇ ਕਿਤੇ ਇਜ਼ਰਾਈਲ ਜੰਗ ਵਿੱਚ ਪ੍ਰਵੇਸ਼ ਕਰ ਜਾਂਦਾ ਤਾਂ ਇਸ ਜੰਗ ਦੀ ਸਥਿਤੀ ਬਦਲ ਜਾਣੀ ਸੀ, ਕਿਉਂਕਿ ਇਸਲਾਮੀ ਦੇਸ਼ ਸੀ ਜਿਹੜੇ, ਉਹ ਇਜ਼ਰਾਈਲ ਨੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਮੰਨਦੇ ਸੀ।
ਜੇਕਰ ਇਹ ਲੜਾਈ ਵਿੱਚ ਆ ਜਾਂਦਾ ਤਾਂ ਲੜਾਈ ਦਾ ਪਾਸਾ ਵੀ ਪਲਟ ਜਾਂਦਾ। ਇਜ਼ਰਾਈਲ ਉੱਤੇ ਇਸੇ ਕਰਕੇ ਸੱਦਾਮ ਹੁਸੈਨ ਨੇ 18 ਜਨਵਰੀ 1991 ਨੂੰ ਸਕੱਡ ਮਿਜ਼ਾਈਲਾਂ ਨਾਲ ਹਮਲਾ ਕੀਤਾ ਤੇ ਸੰਸਾਰ ਨੂੰ ਹੈਰਾਨ ਕਰ ਦਿੱਤਾ। ਅਮਰੀਕਾ ਅਤੇ ਉਸ ਦੇ ਜੋਟੀਦਾਰਾਂ ਦੇ ਹੱਥਾਂ ਦੇ ਤੋਤੇ ਉੱਡ ਗਏ। ਸੀਰੀਆ, ਮਿਸਰ, ਸਾਊਦੀ ਅਰਬ ਇਹ ਤੁਰਕੀ ਵਰਗੇ ਮੁਸਲਮ ਦੇਸ਼ ਦੁਚਿੱਤੀ ਵਿੱਚ ਪੈ ਗਏ ਕਿ ਹੁਣ ਕੀ ਕੀਤਾ ਜਾਵੇ। ਪਰ ਇਰਾਕੀ ਸਦਰ ਸੱਦਾਮ ਹੁਸੈਨ ਦੀ ਕੂਟਨੀਤੀ ਸਫਲ ਨਹੀਂ ਹੋਈ। ਇਜ਼ਰਾਈਲ ਨੂੰ ਜੰਗ ਵਿੱਚ ਖਿੱਚ ਕੇ ਉਹ ਜੰਗ ਨੂੰ ਨਵਾਂ ਮੋੜ ਦੇਣਾ ਚਾਹੁੰਦਾ ਸੀ। ਉਸ ਦਾ ਖਿਆਲ ਸੀ ਕਿ ਇਜ਼ਰਾਈਲ ਉਸ ਉੱਤੇ ਜਵਾਬੀ ਹਮਲਾ ਕਰੇਗਾ, ਜਿਸ ਕਾਰਨ ਅਰਬ ਦੇਸ਼ਾਂ ਵਿੱਚ ਫੁੱਟ ਪੈ ਜਾਵੇਗੀ ਅਤੇ ਅਮਰੀਕਾ ਦਾ ਸਾਥ ਛੱਡ ਦੇਣਗੇ। ਪਰੰਤੂ ਅਮਰੀਕਾ ਨੇ ਇਜ਼ਰਾਈਲ ਉੱਤੇ ਹੋ ਰਹੇ ਸਕੱਡ ਹਮਲਿਆਂ ਨੂੰ ਰੋਕਣ ਲਈ ਪੈਟਰੀਅਟ ਮਿਜ਼ਾਈਲਾਂ ਦੀ ਛਤਰੀ ਤਾਣੀ ਹੋਈ ਸੀ। ਦੂਜਾ, ਇਜ਼ਰਾਈਲ ਨੂੰ ਇਹ ਵੀ ਕਿਹਾ ਹੋਇਆ ਸੀ ਜਾਂ ਇਹ ਕਹਿ ਲਓ ਪ੍ਰੈਸ਼ਰ ਪਾਇਆ ਹੋਇਆ ਸੀ ਕਿ ਉਹ ਜੰਗ ਵਿੱਚ ਪ੍ਰਵੇਸ਼ ਨਾ ਕਰੇ। ਸੋ ਅਮਰੀਕਾ, ਰੂਸ ਅਤੇ ਹੋਰ ਦੇਸ਼ਾਂ ਨੇ ਇਜ਼ਰਾਈਲ ਨੂੰ ਨਿਰਪੱਖ ਰਹਿਣ ਲਈ ਮਜਬੂਰ ਕੀਤਾ ਹੋਇਆ ਸੀ, ਇਸ ਕਰਕੇ ਉਹ ਜੰਗ ਵਿੱਚ ਪ੍ਰਵੇਸ਼ ਨਹੀਂ ਕੀਤਾ ਉਸਨੇ। ਦੂਜਾ ਸੀ ਕਿ ਅਮਰੀਕਾ ਸੀ ਜਿਹੜਾ ਆਰਥਿਕ ਤੌਰ ਤੇ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਦੇਸ਼ ਸੀ। ਠੰਡੀ ਜੰਗ ਦੇ ਖਾਤਮੇ ਤੋਂ ਮਗਰੋਂ ਸੰਸਾਰ ਵਿੱਚ ਇੱਕੋ ਇੱਕ ਸ਼ਕਤੀ ਰਹਿ ਗਈ ਸੀ। ਸੁਰੱਖਿਆ ਪਰਿਸ਼ਦ ਨੂੰ ਆਪਣੇ ਹਿੱਤਾਂ ਲਈ ਵਰਤਣ ਨੂੰ ਹੁਣ ਉਸ ਨੂੰ ਕੋਈ ਰੋਕ ਨਹੀਂ ਸੀ ਸਕਦਾ। ਕਿਸੇ ਮੁਲਕ ਵਿੱਚ ਇਹ ਜੁਰਤ ਨਹੀਂ ਸੀ ਕਿ ਅਮਰੀਕਾ ਨੂੰ ਕਿਤੇ ਤਾਕਤ ਵਰਤਣ ਤੋਂ ਕੋਈ ਰੋਕ ਸਕੇ। ਸੋ ਸੋਵੀਅਤ ਸੰਘ ਨੇ ਮਤਾ ਭਾਵੇਂ ਪਹਿਲਾਂ ਵਾਂਗ ਵੀਟੋ ਨਹੀਂ ਕੀਤਾ ਜਿਵੇਂ ਉਸ ਕੋਲ ਪਾਵਰ ਸੀ। ਪਹਿਲੀ ਖਾੜੀ ਜੰਗ ਵੇਲੇ ਭਾਵੇਂ ਚੀਨ ਅਤੇ ਸੋਵੀਅਤ ਸੰਘ ਨੇ ਮਤਾ ਵੀਟੋ ਕਰ ਦਿੱਤਾ ਸੀ, ਪਰ ਹੁਣ ਰਸ਼ੀਆ ਕਮਜ਼ੋਰ ਹੋ ਗਿਆ ਸੀ ਤੇ ਜਨਰਲ ਅਸੈਂਬਲੀ ਤੋਂ ਅਮਰੀਕਾ ਨੇ ਇਹ ਮਤਾ ਪਾਸ ਕਰਵਾ ਲਿਆ ਸੀ ਤੇ ਲੜਾਈ ਵਿੱਚ ਦੂਜੇ ਦੇਸ਼ਾਂ ਦੀ ਸਹਾਇਤਾ ਪ੍ਰਾਪਤ ਕਰ ਲਈ। ਇਸ ਤਰ੍ਹਾਂ ਉਸਨੇ ਆਪਣੇ ਮਿੱਤਰ ਦੇਸ਼ਾਂ ਦੀ ਅਤਿ ਆਧੁਨਿਕ ਹਥਿਆਰਾਂ ਨਾਲ ਲੈਸ ਸ਼ਕਤੀਸ਼ਾਲੀ ਹਵਾਈ ਅਤੇ ਸਮੁੰਦਰੀ ਤਾਕਤ ਨਾਲ ਅਰਬ ਦੇਸ਼ਾਂ ਦੀ ਆਪਸੀ ਈਰਖਾ ਦਾ ਲਾਭ ਉਠਾਉਂਦੇ ਹੋਏ ਇਰਾਕ ਨੂੰ ਇਕੱਲਾ ਦੇਖ ਕੇ ਉਸ ਨੂੰ ਬਰਬਾਦ ਕਰ ਦਿੱਤਾ, ਉਸ ਦੀ ਭੂਮੀ ਨੂੰ ਚਿੱਤ ਕਰ ਦਿੱਤਾ। ਸੋ ਇਹ ਵੀ ਸੀ ਕਿ ਇਰਾਕ ਸੀ ਜਿਹੜਾ, ਉਸ ਦੀ ਸਮੁੰਦਰੀ ਸ਼ਕਤੀ ਸੀ ਜਿਹੜੀ, ਉਹ ਵੀ ਅਮਰੀਕਾ ਤੇ ਉਸ ਦੇ ਜੋਟੀਦਾਰਾਂ ਦੇ ਬਰਾਬਰ ਦੀ ਨਹੀਂ ਸੀ। ਇਸ ਕਰਕੇ ਇਰਾਕ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਸੋ ਇਹ ਸਾਥੀਓ ਸੀ ਤੀਜਾ ਅਧਿਆਇ ਕੀਤਾ ਸੀ, ਆਪਾਂ ਅੱਗੇ ਕਰਾਂਗੇ ਚੌਥਾ ਅਧਿਆਇ, ਜਿਸ ਦਾ ਨਾਂ ਹੋਏਗਾ ਮੈਸੋਪੋਟਾਮੀਆ ਦਾ ਸੋਗ ਪਾਰਟ 1। ਧੰਨਵਾਦ।